Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਸੋ ਇੱਕ ਵਿਸ਼ੇਸ਼ ਵਿਸ਼ਾ ਹੈ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਦੋਂ ਹਾਲ ਹੀ ਵਿੱਚ ਦੇਸ਼ ਭਰ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ ਸਨ, ਤਾਂ ਉਸ ਵਕਤ hoshiarpur ਦੇ ਹਲਕਾ ਚੱਬੇਵਾਲ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਯਾਨੀ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ aam aadmi party ਦਾ ਪੱਲਾ ਫੜਿਆ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜੀ ਵਿਧਾਇਕੀ ਦੀ ਸੀਟ ਹੈ ਉਹ ਹਲਕਾ ਚੱਬੇਵਾਲ ਤੋਂ ਖਾਲੀ ਹੋ ਚੁੱਕੀ ਹੈ। ਸੋ ਹੁਣ ਜਲੰਧਰ ਤੋਂ ਬਾਅਦ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ ਕਿ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਚੱਬੇਵਾਲ ਹਲਕਾ, ਜੋ ਕਿ hoshiarpur ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਤੇ ਇਸ ਥਾਂ ਤੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਵਿਧਾਇਕੀ ਦੀ। ਸੋ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਾਂ ਤਾਂ ਸਤੰਬਰ ਮਹੀਨੇ ਦੇ ਅੰਤ ਤੱਕ ਜਾਂ ਫਿਰ ਅਕਤੂਬਰ ਮਹੀਨੇ ਦੇ ਸ਼ੁਰੂਆਤ ਵਿੱਚ ਇਹ ਚੋਣਾਂ ਜਾਂ ਪਹਿਲੇ 2 ਹਫ਼ਤਿਆਂ ਦੇ ਵਿੱਚ ਚੋਣਾਂ ਜ਼ਰੂਰ ਹੋਣਗੀਆਂ। ਸੋ ਇਸ ਦਰਮਿਆਨ ਜੇਕਰ ਆਪਾਂ ਡਾਕਟਰ ਰਾਜਕੁਮਾਰ ਚੱਬੇਵਾਲ ਜਾਂ ਹਰਮਿੰਦਰ ਸਿੰਘ ਸੰਧੂ, ਜੋ ਕਿ ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਤਾਂ ਹੁਣ ਐਮਪੀ ਬਣ ਚੁੱਕੇ ਨੇ, ਸੰਸਦ ਬਣ ਚੁੱਕੇ ਨੇ, ਉੱਥੇ ਜੇਕਰ ਆਪਾਂ ਹਰਮਿੰਦਰ ਸਿੰਘ ਸੰਧੂ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ 2022 ਦੇ ਵਿੱਚ ਵੀ ਚੋਣ ਲੜੀ ਗਈ ਸੀ ਡਾਕਟਰ ਰਾਜਕੁਮਾਰ ਦੇ ਵਿਰੁੱਧ, ਪਰੰਤੂ ਉਸ ਵਕਤ ਉਹਨਾਂ ਨੂੰ ਇੱਕ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਹੁਣ ਇੱਕ ਵਾਰ ਮੁੜ ਤੋਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਸਨ 2024 ਦੇ ਵਿੱਚ, ਤਾਂ ਉਸ ਵਕਤ ਹਰਮਿੰਦਰ ਸਿੰਘ ਸੰਧੂ ਕਾਂਗਰਸ, ਮਾਫੀ ਚਾਹੁੰਦਾ, aam aadmi party ਤੋਂ ਥੋੜ੍ਹੇ ਨਿਰਾਸ਼ ਚੱਲ ਰਹੇ ਸਨ, ਜਦੋਂ aam aadmi party ਵੱਲੋਂ ਡਾਕਟਰ ਰਾਜਕੁਮਾਰ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਵੀ ਹਰਮਿੰਦਰ ਸਿੰਘ ਸੰਧੂ ਦੇ ਨਾਲ ਮੀਟਿੰਗ ਕੀਤੀ ਗਈ ਸੀ, ਤਾਂ ਉਹਨਾਂ ਨੂੰ ਭਰੋਸਾ ਦਵਾਇਆ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜ਼ਿਮਨੀ ਚੋਣ ਹੋਣਗੀ, ਲੋਕ ਸਭਾ ਦੇ ਨਤੀਜੇ ਜੋ ਮਰਜ਼ੀ ਆਉਣ, ਪਰੰਤੂ ਜੋ ਜ਼ਿਮਨੀ ਚੋਣ ਹੋਣਗੀ ਉਸ ਵਿੱਚ aam aadmi party ਵੱਲੋਂ ਹਰਮਿੰਦਰ ਸਿੰਘ ਸੰਧੂ ਨੂੰ ਜਿਹੜਾ ਉਮੀਦਵਾਰੀ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਸੋ ਹੁਣ ਜਿਵੇਂ ਚੋਣਾਂ ਹੋਈਆਂ ਨੇ ਤਾਂ ਚੋਣਾਂ ਤੋਂ ਬਾਅਦ ਇੱਕ ਵਾਰ ਮੁੜ ਤੋਂ ਜਿਹੜੇ ਉਹ ਵਖਰੇਵੇਂ ਆ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਰਮਿੰਦਰ ਸਿੰਘ ਸੰਧੂ ਦੇ ਵਿੱਚ ਚੋਣ ਨਤੀਜਿਆਂ ਤੋਂ ਬਾਅਦ ਹੀ ਪੈਣੇ ਸ਼ੁਰੂ ਹੋ ਚੁੱਕੇ ਸਨ। ਤਾਂ ਦੋਹਾਂ ਹੀ ਵੱਲੋਂ ਜਿਹੜੀ ਉਹ ਰਾਜਨੀਤੀ ਨੂੰ ਲੈ ਕੇ ਆਪਣੀ ਆਪਣੀ ਬੀਣ ਵਜਾਉਣੀ ਸ਼ੁਰੂ ਕਰ ਦਿੱਤੀ ਆਪਣੇ ਹਲਕੇ ਦੇ ਵਿੱਚ। ਤਾਂ ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਇੱਕ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ, ਜਿਸ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਇਹ ਕਹਿ ਰਹੇ ਨੇ ਕਿ ਲੋਕ ਸਭਾ ਚੋਣਾਂ ਦੌਰਾਨ ਜਦੋਂ ਉਹਨਾਂ ਵੱਲੋਂ ਆਪਣੀ ਵਿਧਾਇਕੀ ਛੱਡੀ ਗਈ ਸੀ ਕਾਂਗਰਸ ਪਾਰਟੀ ਵੱਲੋਂ, ਤਾਂ ਉਸ ਵਕਤ ਉਹਨਾਂ ਨੂੰ aam aadmi party ਦੇ ਸੁਪਰੀਮੋ arvind kejriwal ਤੇ ਪੰਜਾਬ ਦੇ ਮੁੱਖ ਮੰਤਰੀ ਯਾਨੀ ਕਿ bhagwant mann ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਤੁਹਾਡੇ ਵੱਲੋਂ ਵਿਧਾਇਕੀ ਦੀ ਸੀਟ ਹੈ ਜਿਹੜੀ ਉਹ ਛੱਡੀ ਜਾ ਰਹੀ ਹੈ ਤੇ ਜ਼ਿਮਨੀ ਚੋਣਾਂ ਦੇ ਵਿੱਚ ਤੁਹਾਡੇ ਪਰਿਵਾਰ ਵਿੱਚੋਂ ਹੀ ਕਿਸੇ ਨੂੰ ਵਿਧਾਇਕ ਦੀ ਜਦੋਂ ਜ਼ਿਮਨੀ ਚੋਣ ਹੋਵੇਗੀ ਤਾਂ aam aadmi party ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਤਾਂ ਇਸ ਤਰ੍ਹਾਂ ਦੀ ਜਿਹੜੀ ਇੱਕ ਵੀਡੀਓ ਹੈ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਵਾਇਰਲ ਹੋ ਰਹੀ ਹੈ। ਸੋ ਜਿਸ ਤੋਂ ਬਾਅਦ aam aadmi party ਦੇ ਜੋ ਪੁਰਾਣੇ ਵਲੰਟੀਅਰਸ ਨੇ, ਵਰਕਰ ਨੇ ਜਾਂ ਆਗੂ ਸਾਹਿਬਾਨ ਨੇ, ਤਾਂ ਉਹਨਾਂ ਦੇ ਵਿੱਚ ਇੱਕ ਗੱਲ ਨੂੰ ਲੈ ਕੇ ਜਿਹੜੀ ਉਹ ਚਰਚਾ ਛਿੜ ਚੁੱਕੀ ਹੈ। ਹਾਲਾਂਕਿ ਆਮ ਆਵਾਮ ਵਿੱਚ ਵੀ ਜੋ ਵੋਟਰ ਨੇ ਉਹਨਾਂ ਦੇ ਵਿੱਚ ਵੀ ਇਹ ਚਰਚਾ ਛਿੜ ਚੁੱਕੀ ਹੈ ਕਿ ਹੁਣ aam aadmi party ਦੇ ਵਿੱਚ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰਵਾਦ ਦੀ ਪਰੰਪਰਾ ਜਿਹੜੀ ਉਹ ਸ਼ੁਰੂ ਹੋ ਜਾਵੇਗੀ, ਕਿਉਂਕਿ ਪਰਿਵਾਰਵਾਦ ਦੀ ਪਰੰਪਰਾ ਜਿਹੜੀ ਉਹ ਇਹ ਵੈਸੇ ਤਾਂ ਅਮੂਮਨ ਤੌਰ ਤੇ ਜਿਹੜੀ ਉਹ ਹਰ ਇੱਕ ਰਾਜਨੀਤਿਕ ਪਾਰਟੀ ਦੇ ਵਿੱਚ ਹੀ ਵੇਖਣ ਨੂੰ ਮਿਲਦੀ ਹੈ ਤੇ ਸਮੇਂ-ਸਮੇਂ ਤੇ ਵਿਰੋਧ ਵੀ ਜਿਹੜਾ ਜ਼ਰੂਰ ਹੁੰਦਾ ਹੈ। ਜੇਕਰ ਮੈਂ ਇੱਕ ਇੱਥੇ ਵੱਡੀ ਉਦਾਹਰਣ ਦੇਣਾ ਚਾਹਾਂਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਕਿਉਂਕਿ ਪਰਿਵਾਰਵਾਦ ਦਾ ਜਿਹੜਾ ਉਹ ਜ਼ਿਆਦਾ ਉਸ ਤੇ ਦੁਹਾਈਆਂ ਦਿੱਤੀਆਂ ਜਾ ਰਹੀਆਂ ਸਨ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਸਿਰਫ ਇੱਕ ਪਰਿਵਾਰ ਦਾ ਹੋ ਕੇ ਰਹਿ ਚੁੱਕਿਆ, ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਾਲਾਤ ਕੀ ਬਣ ਚੁੱਕੇ ਨੇ ਇਹ ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ ਹੈ। ਪਰੰਤੂ ਹਾਂ, ਹੁਣ ਵੱਡਾ ਸਵਾਲ ਇਹ ਜ਼ਰੂਰ ਖੜਾ ਹੋ ਚੁੱਕਿਆ, ਪੈਦਾ ਹੋ ਚੁੱਕਿਆ ਹੈ ਕਿ ਹੁਣ aam aadmi party ਦੀ ਵਿੱਚ ਵੀ ਜਿਹੜੀ ਉਹ ਪਰਿਵਾਰਵਾਦ ਦੀ ਪਰੰਪਰਾ ਸ਼ੁਰੂ ਹੋਣ ਜਾ ਰਹੀ ਹੈ, ਕਿਉਂਕਿ ਇਸ ਦਾ ਜਿਹੜਾ ਦਮ ਹੈ ਉਹ ਖੁਦ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਹੀ ਆਪਣੇ ਹਲਕਿਆਂ ਦੇ ਵਿੱਚ ਭਰਿਆ ਜਾ ਰਿਹਾ ਹੈ। ਐਲਾਨ ਕੀਤੇ ਜਾ ਰਹੇ ਨੇ ਕਿ ਉਹਨਾਂ ਨੂੰ ਭਰੋਸਾ ਦਵਾਇਆ ਗਿਆ ਸੀ arvind kejriwal ਵੱਲੋਂ, ਭਗਵੰਤ ਸਿੰਘ ਮਾਨ ਵੱਲੋਂ ਕਿ ਤੁਹਾਡੇ ਵੱਲੋਂ ਵਿਧਾਇਕੀ ਦੀ ਸੀਟ ਹੈ ਜਿਹੜੀ ਉਹ ਛੱਡੀ ਗਈ ਹੈ ਲੋਕ ਸਭਾ ਚੋਣਾਂ ਲਈ, ਤਾਂ ਤੁਹਾਡੇ ਪਰਿਵਾਰ ਵਿੱਚੋਂ ਹੀ ਜਿਹੜੀ ਉਹ aam aadmi party ਹੈ ਵਿਧਾਇਕੀ ਦਾ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਸੋ ਜੇਕਰ ਆਪਾਂ ਦੂਜੇ ਪਾਸੇ ਹਰਮਿੰਦਰ ਸਿੰਘ ਸੰਧੂ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਵੀ ਮੁੱਖ ਮੰਤਰੀ bhagwant mann ਦੇ ਨਾਲ ਕਈ ਵਾਰ ਬੈਠਕਾਂ ਹੋਈਆਂ ਨੇ, ਤਾਂ ਉਹਨਾਂ ਨੂੰ ਵੀ ਇਹੀ ਭਰੋਸਾ ਦਿੱਤਾ ਗਿਆ ਕਿ ਤੁਸੀਂ ਜਾਓ ਇਲਾਕੇ ਦੇ ਵਿੱਚ ਵਿਚਰੋ, ਆਪਣੇ ਹਲਕੇ ਦੇ ਵਿੱਚ ਇੱਕ ਵਾਰ ਮੁੜ ਤੋਂ ਤਿਆਰੀ ਕਰੋ ਕਿਉਂਕਿ aam aadmi party ਹਰਮਿੰਦਰ ਸਿੰਘ ਸੰਧੂ ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਸੋ ਇੱਕ ਗੱਲ ਵੀ ਕਲੀਅਰ ਹੋ ਚੁੱਕੀ ਹੈ, ਸਪਸ਼ਟ ਹੋ ਚੁੱਕੀ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਵਰਸਿਸ ਹਰਮਿੰਦਰ ਸਿੰਘ ਸੰਧੂ, ਜੋ ਲੋਕ ਸਭਾ ਚੋਣਾਂ ਦੌਰਾਨ ਉਹਨਾਂ ਦੇ ਜੋ ਸਬੰਧ ਨਰਮ ਬਣੇ ਸੀ, ਤਾਂ ਹੁਣ ਉਹ ਸਬੰਧ ਪਹਿਲਾਂ ਵਰਗੇ ਨਹੀਂ ਨੇ। ਦੋਹਾਂ ਇੱਕ ਆਗੂ ਹੈ ਜਿਹੜਾ ਉਹ ਪੂਰਬ ਵੱਲ ਨੂੰ ਤੁਰਿਆ ਹੋਇਆ ਤੇ ਦੂਜਾ ਪੱਛਮ ਵੱਲ ਨੂੰ ਤੁਰਿਆ ਹੋਇਆ। ਸੋ ਹਰਮਿੰਦਰ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਦੌਰਾਨ ਹਰਮਿੰਦਰ ਸਿੰਘ ਸੰਧੂ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਡਟ ਕੇ ਸਾਥ ਵੀ ਦਿੱਤਾ ਗਿਆ ਸੀ। ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਜੇਕਰ ਹਰਮਿੰਦਰ ਸਿੰਘ ਸੰਧੂ ਨੂੰ aam aadmi party ਜ਼ਿਮਨੀ ਚੋਣ ਦੌਰਾਨ ਹਲਕਾ ਚੱਬੇਵਾਲ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਦੀ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜਾਂ ਉਹਨਾਂ ਦਾ ਪੂਰਾ ਪਰਿਵਾਰ ਹਰਮਿੰਦਰ ਸਿੰਘ ਸੰਧੂ ਦਾ ਡਟ ਕੇ ਸਾਥ ਦੇਵੇਗਾ ਜਾਂ ਨਹੀਂ। ਫਿਲਹਾਲ ਇਸ ਬਾਰੇ ਤਾਂ ਭਲੀ ਭਾਂਤ ਜਾਂ ਤਾਂ ਚੋਣਾਂ ਦੇ ਸਮੇਂ ਦੌਰਾਨ ਹੀ ਪਤਾ ਲੱਗ ਸਕੇਗਾ ਜਾਂ ਫਿਰ ਖੁਦ ਡਾਕਟਰ ਰਾਜਕੁਮਾਰ ਚੱਬੇਵਾਲ ਹੀ ਦੱਸ ਸਕਦੇ ਨੇ, ਕਿਉਂਕਿ ਆਪਾਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਪਰਿਵਾਰ ਹੈ, ਚਾਹੇ ਉਹਨਾਂ ਦਾ ਭਰਾ ਹੈ ਡਾਕਟਰ ਜਤਿੰਦਰ ਕੁਮਾਰ, ਚਾਹੇ ਉਹਨਾਂ ਦੇ ਭਾਬੀ ਨੇ ਮੈਡਮ ਸੋਨੀਆ, ਤਾਂ ਲਗਾਤਾਰ ਹਲਕੇ ਦੇ ਵਿੱਚ ਉਹ ਸਰਗਰਮ ਨੇ। ਤਾਂ ਜਿਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਹੀ ਉਹਨਾਂ ਨੂੰ ਜਿਹੜੀ ਉਹ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੀ ਉਹ ਤਿਆਰੀ ਕਰਵਾਈ ਜਾ ਰਹੀ ਹੋਵੇ। ਸੋ ਹੁਣ ਵੇਖਣਾ ਹੋਵੇਗਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਤੇ ਕੋਈ ਸਪਸ਼ਟ ਰਵੱਈਆ aam aadmi party ਦੀ ਸੀਨੀਅਰ ਲੀਡਰਸ਼ਿਪ ਦਾ ਸਾਹਮਣੇ ਆਉਂਦਾ ਜਾਂ ਨਹੀਂ ਕਿ ਪਰਿਵਾਰਵਾਦ ਦੀ ਪਰੰਪਰਾ aam aadmi party ਦੇ ਵਿੱਚ ਵੀ ਸ਼ੁਰੂ ਹੋਵੇਗੀ। ਤਾਂ ਜੇਕਰ ਪਰਿਵਾਰਵਾਦ ਦੀ ਪਰੰਪਰਾ aam aadmi party ਦੇ ਵਿੱਚ ਵੀ ਸ਼ੁਰੂ ਹੁੰਦੀ ਹੈ ਤਾਂ ਫਿਰ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇਹ ਰਾਜਨੀਤਿਕ ਪਾਰਟੀ ਵੀ ਬਾਕੀਆਂ ਨਾਲੋਂ ਕੋਈ ਅਲੱਗ ਸੋਚ ਵਾਲੀ ਨਹੀਂ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarPur news ਦੇ ਨਾਲ।